ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀ, ਅਸੀਂ ਰੋਜ਼ਾਨਾ ਅਰਦਾਸ ਵਿੱਚ ਉਹਨਾਂ ਸਾਰੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ। ਭਾਵ ਕਿ ਗੁਰਦੁਆਰਾ ਕਿਸੇ ਲਈ ਇੱਕ ਇਮਾਰਤ ਹੋ ਸਕਦੀ ਹੈ, ਪਰ ਸਾਡੇ ਲਈ ਉਹ ਖਾਸ ਜਗ੍ਹਾ ਏ ਜਿਹਨੂੰ ਦੂਰੋਂ ਦੇਖ ਕੇ ਵੀ ਸਾਡਾ ਸਿਰ ਝੁਕ ਜਾਂਦਾ ਹੈ। ਅਸੀਂ ਜਦੋਂ ਇਸ ਚੀਜ਼ ਦੀ ਮਹਾਨਤਾ ਨੂੰ ਥੋੜ੍ਹਾ ਜਿਹਾ ਮੈਂ ਤੁਹਾਡੇ ਇੱਕ ਦੋ ਮਿੰਟ ਲੈ ਕੇ ਤਾਂ ਕਿ ਭੂਮਿਕਾ ਬੰਨੀ ਜਾਵੇ ਕਿ ਕੁਰਬਾਨੀਆਂ ਕਿਉਂ ਹੋਈਆਂ। ਕਿਸੇ ਥਾਂ ਦੀ ਜਿੰਨੀ ਸਾਡੇ ਮਨ ਵਿੱਚ ਇੱਜ਼ਤ ਹੈ, ਅਸੀਂ ਓਨਾ ਹੀ ਸਤਿਕਾਰ ਕਰਾਂਗੇ ਤੇ ਉਸ ਲਈ ਅਸੀਂ ਮਰ ਮਿਟਣ ਲਈ ਵੀ ਤਿਆਰ ਰਹਾਂਗੇ, ਜੇ ਉਸ ਥਾਂ ਦੀ, ਉਸ ਸਥਾਨ ਦੀ ਸਾਡੇ ਮਨ ਵਿੱਚ ਇੱਜ਼ਤ ਹੈ। ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵਾਂ ਕਿ ਗੁਰੂ ਸਾਹਿਬ ਨੇ ਆਪ ਸਾਨੂੰ ਕਰਕੇ ਦਿਖਾਇਆ ਕਿ ਸਾਡੇ ਮਨ ਵਿੱਚ ਉਸ ਥਾਂ ਲਈ ਕਿੰਨੀ ਇੱਜ਼ਤ ਹੋਣੀ ਚਾਹੀਦੀ ਹੈ। ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਆਉਂਦੇ ਨੇ, ਤਾਂ ਉਸ ਸਮੇਂ ਜਦੋਂ ਅਸੀਂ ਸੂਰਜ ਪ੍ਰਕਾਸ਼ ਦੀ ਕਥਾ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਗੁਰੂ ਸਾਹਿਬ ਜੀ ਨੇ ਸਾਹਮਣੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੋਣੇ ਸ਼ੁਰੂ ਹੋਏ ਤਾਂ ਘੋੜੇ ਤੋਂ ਉਤਰ ਕੇ ਤੁਰ ਪਏ। ਉਹਨਾਂ ਦੇ ਪਿੱਛੇ ਜਿੰਨੇ ਬਾਕੀ ਸਿੰਘ ਆਉਂਦੇ ਸੀਗੇ ਜਾਂ ਜਹਾਂਗੀਰ ਦੇ ਜਿਹੜੇ ਵਜ਼ੀਰ ਸੀ ਨਾਲ ਉਹ ਆਏ ਸੀ, ਉਹਨਾਂ ਵੀ ਘੋੜਿਆਂ ਤੋਂ ਉਤਰੇ ਤੇ ਤੁਰ ਪਏ। ਉੱਥੇ ਕਵੀ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਆ ਕਿ ਇਹ ਸਿੱਖਾਂ ਨੂੰ ਸਿਖਾਇਆ ਜਾ ਰਿਹਾ ਸੀ ਕਿ ਗੁਰੂ ਸਾਹਿਬ ਦੀ ਸਥਾਨਾਂ ਦੀ ਇੱਜ਼ਤ ਕਿਵੇਂ ਕਰਨੀ ਹੈ। ਉਹ ਤੋਂ ਬਾਅਦ ਜੋ ਅਸੀਂ ਪੰਥ ਪ੍ਰਕਾਸ਼ ਪੜ੍ਹਦੇ ਹਾਂ ਤਾਂ ਉੱਥੇ ਵੀ ਜ਼ਿਕਰ ਇਦਾਂ ਦਾ ਆਉਂਦਾ ਏ ਕਿ ਜਦੋਂ ਵੀ, ਜਾਂ ਜਿਵੇਂ ਦੀਵਾਲੀ ਦਾ ਜ਼ਿਕਰ ਆਉਂਦਾ, ਜਦੋਂ ਸਿੰਘ ਗੁਰਧਾਮਾਂ ਤੇ ਇਕੱਠੇ ਹੋ ਕੇ ਆਉਂਦੇ ਸੀ, ਇਕੱਠੇ ਹੋਣ ਲਈ ਆਉਂਦੇ ਸੀ, ਤਾਂ ਜਿੱਥੋਂ ਉਹਨਾਂ ਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਸੀ, ਉੱਥੋਂ ਉਹ ਘੋੜਿਆਂ ਤੋਂ ਉਤਰ ਲੈਂਦੇ ਸੀ ਤੇ ਅਕਾਲ ਅਕਾਲ ਦੇ ਜੈਕਾਰੇ ਗਜਾਉਂਦੇ ਸੀ। ਇਹ ਹੈ ਗੁਰੂ ਪ੍ਰਤੀ ਪਿਆਰ, ਗੁਰੂ ਪ੍ਰਤੀ ਸਤਿਕਾਰ। ਜਿਸ ਥਾਂ ਦੀ ਸਾਡੇ ਲਈ ਇੱਜ਼ਤ ਹੁੰਦੀ ਹੈ, ਕੋਈ ਉਸੇ ਹੀ ਥਾਂ ਦੀ ਇੱਜ਼ਤ ਘਟਾਵੇ ਤਾਂ ਇਹ ਸਰਕਾਰ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਤਾਂ ਕਿ ਇਹਨਾਂ ਦੇ ਮਨਾਂ ਦੇ ਵਿੱਚ ਜਿੱਥੋਂ ਇਹ ਸਿੱਖਿਆ ਲੈ ਕੇ ਐਡੇ ਐਡੇ ਉੱਚੇ ਕੰਮ ਕਰਦੇ ਆ, ਉਸ ਥਾਂ ਦੀ ਇੱਜ਼ਤ ਘਟਾਈ ਜਾਵੇ। ਜਿਹੜਾ ਅੱਜ ਬੱਚੀ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰੂਗੀ, ਮੋਰਚਾ ਗੁਰੂ ਕਾ ਬਾਗ, ਇਹ ਵੀ ਇੱਕ ਉਸ ਸਾਜ਼ਿਸ਼ ਦਾ ਹਿੱਸਾ ਸੀ ਜੋ ਅਸੀਂ ਅੱਜ ਹੁਣ ਦੇਖਦੇ ਹਾਂ ਮੌਜੂਦਾ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ। ਬਹੁਤੇ ਸਿੱਖਾਂ ਨੂੰ ਹੁਣ ਸਾਨੂੰ ਚੇਤਾ ਵੀ ਨਹੀਂ ਰਿਹਾ, ਕਿਉਂਕਿ ਸਾਡੇ ਜ਼ਿਹਨਾਂ ਵਿੱਚ ਉਹ ਚੀਜ਼ਾਂ ਆ ਵੜੀਆਂ ਨੇ, ਸਾਡੇ ਲਈ ਉਹ ਨਾਰਮਲ ਗੱਲਾਂ ਕਰਤੀਆਂ।
ਪੰਜ ਸਾਲ ਤੋਂ ਉੱਪਰ ਮੋਰਚਾ ਲੱਗੇ ਨੂੰ ਹੋ ਗਏ, ਪਰ ਬਾਹਲੇ ਸਾਡੇ ਸਿੱਖਾਂ ਨੂੰ ਵੀ ਚੇਤੇ ਨਹੀਂ ਹੋਣਾ ਵੀ ਇੱਥੇ ਕੀ ਕੁਛ ਹੋ ਰਿਹਾ ਹੈ। ਸੋ ਅੱਜ ਅਸੀਂ ਉਸ ਥਾਂ ਤੇ ਪਹੁੰਚੇ ਹਾਂ। ਮੇਰੀ ਮੈਂ ਫਿਰ ਗੱਲ ਕਰਾਂ ਕਿ ਜਿਹੜੀ ਗੋਰਿਆਂ ਦੇ ਮੌਕੇ ਉਹਨਾਂ ਨੇ ਦੇਖਿਆ ਕਿ ਉਹਨਾਂ ਨੂੰ ਸਾਰੀ ਇੰਡੀਆ ਨੂੰ ਕੈਪਚਰ ਕਰਨ ਲਈ ਕੋਈ ਬਾਹਲਾ ਸਮਾਂ ਨਹੀਂ ਲੱਗਿਆ, ਕੋਈ ਉਹਨਾਂ ਨੂੰ ਔਖਿਆਈ ਨਹੀਂ ਆਈ, ਪਰ ਪੰਜਾਬ ਨੂੰ ਇੱਕ ਸੌ ਸਾਲ ਪੰਜਾਬ ਨੇ ਇੱਧਰ ਮੂੰਹ ਨਹੀਂ ਦੇਖ ਉਹਨਾਂ ਨੂੰ ਕਰਨ ਦਿੱਤਾ। ਉਹਨਾਂ ਨੇ ਆ ਕੇ ਇਸ ਚੀਜ਼ ਦੀ ਖੋਜ ਕੀਤੀ ਕੀ ਕਾਰਨ ਸੀ। ਅਸੀਂ ਆਪਣੀ ਭਾਸ਼ਾ ਨਾਲ ਜੁੜੇ ਹੋਏ ਸੀ, ਅਸੀਂ ਆਪਣੇ ਧਰਮ ਨਾਲ ਜੁੜੇ ਹੋਏ ਸੀ। ਸਾਡੇ ਧਰਮ ਪ੍ਰਤੀ ਸਤਿਕਾਰ ਇੰਨਾ ਸੀ ਕਿ ਅਸੀਂ ਕਹਿੰਦੇ ਸੀ ਅਸੀਂ ਇਸ਼ਨਾਨ ਕੀਤਾ ਦਰਬਾਰ ਸਾਹਿਬ ਦੇ ਵਿੱਚ ਤਾਂ ਅਸੀਂ ਅਮਰ ਹੋ ਗਏ, ਹੁਣ ਮਰ ਨਹੀਂ ਸਕਦੇ। ਇਹ ਵਿਸ਼ਵਾਸ ਸੀ, ਜਿਹੜੀ ਇਹ ਦ੍ਰਿੜਤਾ ਸੀ, ਇਸ ਚੀਜ਼ ਨੇ ਸਾਡੇ 'ਚ ਹਮੇਸ਼ਾ ਤਾਕਤ ਭਰੀ ਰੱਖੀ ਕਿ ਉਹਨਾਂ ਨੂੰ ਅਸੀਂ ਇੱਧਰ ਝਾਕਣ ਨਹੀਂ ਦਿੱਤਾ। ਜਦੋਂ ਆਏ ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਇਹ ਕੀਤਾ, ਸਾਡੀ ਭਾਸ਼ਾ ਨੂੰ ਤਹਿਸ ਨਹਿਸ ਕੀਤਾ, ਸਾਡਾ ਡਿਫੈਂਸ ਸਿਸਟਮ ਖਤਮ ਕੀਤਾ। ਹਰੇਕ ਘਰ 'ਚ ਹਥਿਆਰ ਹੁੰਦੇ ਸੀ, ਉਹਨਾਂ ਨੇ ਹਥਿਆਰ ਲਏ ਪੈਸੇ ਦੇ ਕੇ ਕਿ ਸਾਨੂੰ ਹਥਿਆਰ ਜਮ੍ਹਾਂ ਕਰਵਾਓ। ਦੂਜਾ ਜਿਹੜਾ ਸਾਡਾ ਕਾਇਦਾ ਸੀ ਉਹ ਇੱਦਾਂ ਦਾ ਸੀ ਕਿ ਸਾਨੂੰ ਗੁਰਬਾਣੀ ਦੇ ਅਰਥ ਚੇਤੇ ਹੋ ਜਾਂਦੇ ਸੀ, ਸਾਨੂੰ ਸੌਖੀ ਸਮਝ ਆਉਂਦੀ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤਾਕਤ ਇੱਥੋਂ ਮਿਲਦੀ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਫਿਰ ਉਹਨਾਂ ਨੇ ਉਹ ਖਤਮ ਕੀਤੇ ਕਾਇਦੇ ਦੇ, ਉਹਨਾਂ ਨੇ ਪੈਸੇ ਦੇ ਕੇ ਉਹ ਸਾਰੇ ਜਿਹੜੇ ਕਾਇਦੇ ਸੀ ਉਹ ਸਾੜੇ ਗਏ। ਫਿਰ ਤੀਜੀ ਸੀ ਕਿ ਸਾਡੀ ਜਿਸ ਧਾਮਾਂ ਦੇ ਉੱਪਰ ਸਾਡੀ ਇੰਨੀ ਸ਼ਰਧਾ ਹੈ, ਜਿੱਥੋਂ ਅਸੀਂ ਇਹ ਤਾਕਤ ਲੈਂਦੇ ਹਾਂ, ਉਹਨਾਂ ਦੀ ਕਿਸੇ ਤਰ੍ਹਾਂ ਬੇਅਦਬੀ ਕੀਤੀ ਜਾਵੇ। ਉੱਥੇ ਉਹ ਬੰਦੇ ਲਾਏ ਜਿਹੜੇ ਉੱਥੇ ਕਿਸੇ ਤਰ੍ਹਾਂ ਦੀਆਂ ਉਹ ਗੱਲਾਂ ਕਰਨ ਜੋ ਇੰਨੇ ਪਵਿੱਤਰ ਥਾਂ ਤੇ ਨਹੀਂ ਹੋਣੀਆਂ ਚਾਹੀਦੀਆਂ। ਸੋ ਹੌਲੀ ਹੌਲੀ ਜਦੋਂ ਪਰ ਜਦੋਂ ਸਿੱਖ ਸੀ ਬੜੇ ਜਾਗਰੂਕ ਸੀ, ਉਹਨਾਂ ਨੇ ਥਾਂ ਥਾਂ ਤੋਂ ਉਹਨਾਂ ਦੇ ਕਬਜ਼ੇ ਛਡਾਏ। ਉਹਨਾਂ ਵਿੱਚੋਂ ਇੱਕ ਹੈ ਗੁਰੂ ਕੇ ਬਾਗ ਦਾ ਮੋਰਚਾ। ਉਸ ਤੇ ਤੇ ਕੀ ਹੋ ਰਿਹਾ ਸੀ, ਕਿਸ ਤਰ੍ਹਾਂ ਉੱਥੋਂ ਅਸੀਂ ਆਪਣਾ ਕਬਜ਼ਾ ਛਡਾਇਆ, ਉਸ ਬਾਰੇ ਤੁਹਾਨੂੰ ਬੱਚੀ ਹਰਸਿਮਰਤ ਕੌਰ ਦੱਸੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਸਿਮਰਨ ਕੌਰ ਹੈ ਅਤੇ ਅੱਜ ਮੈਂ ਆਪ ਜੀ ਦੇ ਸਾਹਮਣੇ ਗੁਰੂ ਕਾ ਬਾਗ ਮੋਰਚੇ ਬਾਰੇ ਗੱਲ ਕਰਨ ਜਾ ਰਹੀ ਹਾਂ। ਭਾਰਤ ਦੇਸ਼ ਉੱਪਰ ਲਗਭਗ ਨੱਬੇ ਵਰ੍ਹੇ ਰਾਜ ਕਰਨ ਉਪਰੰਤ ਅਠਾਰਾਂ ਸੌ ਉਣੰਜਾ ਈਸਵੀ ਵਿੱਚ ਈਸਟ ਇੰਡੀਆ ਕੰਪਨੀ ਨੇ ਪੰਜਾਬ ਦੇਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਇਸ ਵਕਤ ਪੰਜਾਬ ਦੇਸ਼ ਦੀ ਵਿੱਦਿਅਕ ਪ੍ਰਣਾਲੀ ਵਿਸ਼ਵ ਵਿੱਚ ਸਿਰਕੱਢ ਸੀ ਅਤੇ ਪੰਜਾਬ ਨੂੰ ਸਾਖਰਤਾ ਦਰ ਲਗਭਗ ਸੌ ਫੀਸਦੀ ਸੀ। ਅੰਗਰੇਜ਼ ਹਕੂਮਤ ਨੇ ਪਹਿਲਾ ਕੰਮ ਪੰਜਾਬ ਦੀ ਵਿੱਦਿਅਕ ਪ੍ਰਣਾਲੀ ਨੂੰ ਤਹਿਸ-ਨਹਿਸ ਕਰਨ ਦਾ ਕੀਤਾ। ਪੰਜਾਬ ਨੂੰ ਸਦਾ ਗੁਲਾਮ ਬਣਾ ਕੇ ਰੱਖਣ ਦੇ ਮਨਸੂਬੇ ਨਾਲ ਅੰਗਰੇਜ਼ ਹਕੂਮਤ ਨੇ ਹੁਣ ਆਪਣਾ ਨਿਸ਼ਾਨਾ ਸਿੱਖ ਗੁਰਦੁਆਰਾ ਸਾਹਿਬਾਨਾਂ ਨੂੰ ਬਣਾਇਆ, ਕਿਉਂਕਿ ਗੁਰਦੁਆਰਾ ਸਾਹਿਬਾਨ ਸਾਹਿਬ ਗੁਰਦੁਆਰਾ ਸਾਹਿਬ ਆਮ ਲੋਕਾਂ ਲਈ ਗਿਆਨ ਦੇ ਕੇਂਦਰ ਸਨ ਅਤੇ ਉਹਨਾਂ ਅੰਦਰ ਆਜ਼ਾਦੀ ਲਈ ਮਰ ਮਿਟਣ ਦਾ ਚਾਉ ਪ੍ਰਬਲ ਕਰਦੇ ਸਨ।
ਅੰਗਰੇਜ਼ ਸਰਕਾਰ ਨੇ ਕਿਰਦਾਰ ਤੋਂ ਸੱਖਣੇ ਮਹੰਤਾਂ ਨੂੰ ਗੁਰਦੁਆਰਿਆਂ ਦਾ ਪ੍ਰਬੰਧ ਸਾਂਭਣ ਲਈ ਅਸਿੱਧਾ ਸਹਿਯੋਗ ਦੇਣਾ ਸ਼ੁਰੂ ਕਰ ਦਿੱਤਾ। ਮਹੰਤਾਂ ਨੇ ਅੰਗਰੇਜ਼ ਸਰਕਾਰ ਦੇ ਹੁਕਮ ਤੇ ਗੁਰਦੁਆਰਿਆਂ ਵਿੱਚ ਸਿੱਖੀ ਸਿਧਾਂਤਾਂ ਦੇ ਉਲਟ ਕੁਕਰਮ ਕਰਨੇ ਸ਼ੁਰੂ ਕਰ ਦਿੱਤੇ। ਇਹ ਸਭ ਕੁਝ ਸਿੱਖਾਂ ਲਈ ਬਰਦਾਸ਼ਤ ਕਰਨਾ ਬਹੁਤ ਔਖਾ ਸੀ। ਉਹਨਾਂ ਨੇ ਦੁਰਾਚਾਰੀ ਮਹੰਤਾਂ ਨੂੰ ਸਬਕ ਸਿਖਾਉਣ ਲਈ ਅਤੇ ਗੁਰਦੁਆਰਿਆਂ ਨੂੰ ਸੰਗਤੀ ਪ੍ਰਬੰਧ ਹੇਠ ਲਿਆਉਣ ਲਈ ਕਮਰ ਕੱਸਾ ਕਰ ਲਿਆ। ਇਸ ਮਨੋਰਥ ਦੀ ਪੂਰਤੀ ਲਈ ਲਗਾਏ ਗਏ ਮੋਰਚਿਆਂ ਵਿੱਚ ਗੁਰੂ ਕੇ ਬਾਗ ਦਾ ਮੋਰਚਾ ਮਹੱਤਵਪੂਰਨ ਮੋਰਚਾ ਹੈ। ਗੁਰੂ ਕਾ ਬਾਗ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਗਭਗ ਵੀਹ ਕਿਲੋਮੀਟਰ ਦੀ ਦੂਰੀ ਤੇ ਅਜਨਾਲਾ ਤਹਿਸੀਲ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਗੁਰਦੁਆਰਾ ਸਾਹਿਬਾਨ ਹਨ। ਇਹਨਾਂ ਗੁਰੂ ਅਸਥਾਨਾਂ ਦੇ ਨਾਮ ਕਾਫੀ ਜ਼ਮੀਨ ਸੀ, ਜੋ ਸਾਰੀ ਦੀ ਸਾਰੀ ਇੱਥੋਂ ਦੇ ਮਹੰਤ ਸੁੰਦਰ ਦਾਸ ਦੇ ਕਬਜ਼ੇ ਹੇਠ ਸੀ। ਮਹੰਤ ਸੁੰਦਰ ਦਾਸ ਅੱਤ ਦਾ ਦੁਰਾਚਾਰੀ ਤੇ ਅਯਾਸ਼ ਆਦਮੀ ਸੀ। ਉਹ ਇੰਨਾ ਕੁ ਜ਼ਿਆਦਾ ਬਦਨਾਮ ਹੋ ਚੁੱਕਾ ਸੀ ਕਿ ਸਿੱਖ ਸੰਗਤ ਉਸ ਨੂੰ ਲਗਾਮ ਪਾਉਣ ਨੂੰ ਤਿਆਰ ਬਰ ਤਿਆਰ ਬੈਠੀ ਸੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਝਾਉਣ ਤੇ ਉਸਨੇ ਕਮੇਟੀ ਨਾਲ ਸਮਝੌਤਾ ਕਰ ਲਿਆ ਅਤੇ ਅੰਮ੍ਰਿਤਪਾਨ ਕਰਕੇ ਕਮੇਟੀ ਅਧੀਨ ਸੇਵਾ ਕਰਨਾ ਪ੍ਰਵਾਨ ਕਰ ਲਿਆ ਸੀ। ਸਿੰਘਾਂ ਉੱਤੇ ਸਰਕਾਰੀ ਸਖਤੀ ਦਾ ਦੌਰ ਵੇਖ ਕੇ ਮਹੰਤ ਨੇ ਮੁੜ ਆਪਣੀ ਤੋਰ ਬਦਲ ਲਈ ਅਤੇ ਗੁਰਧਾਮਾਂ ਦੀ ਦੁਰਵਰਤੋਂ ਕਰਨ ਲੱਗ ਪਿਆ। ਮਿਤੀ ਅੱਠ ਅਗਸਤ ਉੱਨੀ ਸੌ ਬਾਈ ਈਸਵੀ ਦੇ ਦਿਨ ਗੁਰੂ ਕੇ ਬਾਗ ਦੇ ਜ਼ਮੀਨ ਵਿੱਚੋਂ ਲੰਗਰ ਲਈ ਲੱਕੜਾਂ ਲੈਣ ਗਏ ਸਿੰਘਾਂ ਨਾਲ ਉਸਨੇ ਦੁਰਵਿਵਹਾਰ ਕੀਤਾ ਅਤੇ ਨੌ ਅਗਸਤ ਨੂੰ ਅੰਗਰੇਜ਼ ਪੁਲਿਸ ਕੋਲ ਗ੍ਰਿਫਤਾਰ ਕਰਵਾ ਦਿੱਤਾ। ਉਹਨਾਂ ਨੂੰ ਜੁਰਮਾਨੇ ਦੇ ਨਾਲ ਛੇ-ਛੇ ਮਹੀਨੇ ਦੀ ਕੈਦ ਸੁਣਾਈ ਗਈ। ਇਸ ਘਟਨਾ ਕਾਰਨ ਮੋਰਚਾ ਲੱਗ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰੋਸ ਵਜੋਂ ਗ੍ਰਿਫਤਾਰੀ ਲਈ ਪੰਜ-ਪੰਜ ਸਿੰਘਾਂ ਦਾ ਜਥਾ ਭੇਜਿਆ ਜਾਣ ਲੱਗਾ, ਜਿਸ ਨੂੰ ਪੁਲਿਸ ਫੜ ਕੇ ਦੂਰ ਦੁਰਾਡੇ ਛੱਡ ਆਉਂਦੀ। ਜਦੋਂ ਮੋਰਚੇ ਵਿੱਚ ਸਿੰਘਾਂ ਦੀ ਗਿਣਤੀ ਵੱਧਦੀ ਗਈ ਤਾਂ ਪੁਲਿਸ ਨੇ ਸਖਤੀ ਸ਼ੁਰੂ ਕਰ ਦਿੱਤੀ। ਪੱਚੀ ਅਗਸਤ ਨੂੰ ਪੁਲਿਸ ਅਫਸਰ S G M B T ਦੇ ਹੁਕਮਾਂ ਨਾਲ ਲੱਕੜਾਂ ਲੈਣ ਗਏ ਸਿੰਘਾਂ ਦੀ ਸਖਤ ਮਾਰ ਕੁਟਾਈ ਕੀਤੀ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਬੈਠੇ ਸਿੰਘਾਂ ਨੂੰ ਕੇਸਾਂ ਤੋਂ ਫੜ ਕੇ ਧੋਹਿਆ ਗਿਆ। ਬੰਦੂਕਾਂ ਦੇ ਦਸਤਿਆਂ ਅਤੇ ਡਾਂਗਾਂ ਨਾਲ ਭਾਰੀ ਕੁੱਟਮਾਰ ਕੀਤੀ। ਮੁੱਖ ਆਗੂਆਂ ਦੀ ਗ੍ਰਿਫਤਾਰੀ ਦੇ ਵੀ ਸੰਮਨ ਜਾਰੀ ਹੋ ਗਏ। ਹੁਣ ਰੋਜ਼ਾਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸਾਂ ਸੋਧ ਕੇ ਸੌ-ਸੌ ਸਿੰਘਾਂ ਦਾ ਜਥਾ ਰਵਾਨਾ ਹੋਣ ਲੱਗਾ, ਜੋ ਸ਼ਾਂਤਮਈ ਢੰਗ ਨਾਲ ਹੁੰਮ-ਹੁਮਾ ਕੇ ਗੁਰੂ ਕੇ ਬਾਗ ਵਿਖੇ ਪਹੁੰਚ ਕੇ ਗ੍ਰਿਫਤਾਰੀਆਂ ਦੇਣ ਲੱਗੇ। ਪੁਲਿਸ ਉਹਨਾਂ ਤੇ ਲਾਠੀਆਂ ਵਰਸਾਉਂਦੀ, ਪਰ ਸਿੰਘ ਨਾਮ ਜਪਦੇ ਅਤੇ ਸਾਰਾ ਤਸ਼ੱਦਦ ਸ਼ਾਂਤ ਰਹਿ ਕੇ ਹੰਢਾਉਂਦੇ। ਉਹ ਫੱਟੜ ਹੋ ਕੇ ਡਿੱਗ ਜਾਂਦੇ, ਹੌਸਲਾ ਕਰਕੇ ਉੱਠਦੇ ਤੇ ਮਾਰ ਖਾਣ ਲਈ ਛਾਤੀਆਂ ਤਾਣ ਦਿੰਦੇ।
ਪੁਲਿਸ ਨੇ ਡਾਂਗਾਂ ਨਾਲ ਹੀ ਨਹੀਂ ਬੱਸ ਕੀਤੀ, ਬਲਕਿ ਫੱਟੜ ਹੋ ਕੇ ਡਿੱਗੇ ਸਿੰਘਾਂ ਉੱਤੇ ਘੋੜੇ ਵੀ ਦੌੜਾਏ। ਸੰਸਾਰ ਭਰ ਵਿੱਚ ਸਿੰਘਾਂ ਦੇ ਸਬਰ ਅਤੇ ਸ਼ਾਂਤਮਈ ਰਹਿਣ ਦੇ ਚਰਚੇ ਹੋਣ ਲੱਗੇ। ਅੰਗਰੇਜ਼ ਹਕੂਮਤ ਦੇ ਵਹਿਸ਼ੀ ਤਸ਼ੱਦਦ ਦੀ ਘੋਰ ਨਿਖੇਧੀ ਹੋਣ ਲੱਗੀ। ਵੱਖ-ਵੱਖ ਧਰਮਾਂ ਦੇ ਲੋਕ ਭਾਰੀ ਗਿਣਤੀ ਵਿੱਚ ਗੁਰੂ ਕਾ ਬਾਗ਼ ਪੁੱਜਣ ਲੱਗੇ। ਇੰਗਲੈਂਡ ਦੀ ਚਰਚ ਦਾ ਪਾਦਰੀ ਸੀ ਐਫ ਐਂਡਰਿਊਜ਼, ਜਿਸ ਨੇ ਇੱਕ ਮਸੀਹਾ ਸੂਲੀ ਚੜ੍ਹਿਆ ਸੁਣਿਆ ਸੀ ਅਤੇ ਆਪਣੀਆਂ ਅੱਖਾਂ ਸਾਹਮਣੇ ਸੈਂਕੜੇ ਮਸੀਹੇ ਤਸੀਹੇ ਝੱਲਦੇ ਵੇਖ ਕੇ ਰੋ ਪਿਆ ਅਤੇ ਅੰਗਰੇਜ਼ ਸਰਕਾਰ ਨੂੰ ਭੇਜੀ ਰਿਪੋਰਟ ਵਿੱਚ ਲਿਖਿਆ ਕਿ ਗੁਰੂ ਕੇ ਬਾਗ਼ ਵਿਖੇ ਹੋ ਰਿਹਾ ਅਣਮਨੁੱਖੀ ਤਸ਼ੱਦਦ ਇੱਕ ਹਿਰਦੇ ਵੈਦਕ ਘਟਨਾ ਹੈ, ਜੋ ਦੇਖੀ ਨਹੀਂ ਜਾ ਸਕਦੀ। ਸਿੰਘਾਂ ਦੀਆਂ ਵੀਰਤਾ ਦੀਆਂ ਕਹਾਣੀਆਂ ਘਰ ਘਰ ਹੋਣ ਲੱਗੀਆਂ। ਪੰਡਤ ਮੇਲਾ ਰਾਮ ਵਫਾ ਨੇ ਗੁਰੂ ਕੇ ਬਾਗ਼ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਿਹਾ ਸੀ, "ਤੇਰੀ ਕੁਰਬਾਨੀਓਂ ਕੀ ਧੂਮ ਹੈ ਆਜ ਇਸ ਜ਼ਮਾਨੇ ਮੇਂ, ਬਹਾਦਰ ਹੈ ਅਗਰ ਕੋਈ ਤੋ ਵੋ ਇੱਕ ਤੂ ਅਕਾਲੀ ਹੈ। ਜ਼ਾਲਮੋਂ ਕੀ ਲਾਠੀਆਂ ਤੂਨੇ ਸਹੀ ਸੀਨਾ ਏ ਸਪਰ ਹੋਕਰ, ਲੁਤਫ਼ ਇਸ ਪੈ ਕੇ ਲਬ ਪੈ ਸ਼ਿਕਾਇਤ ਹੈ ਨਾ ਗਾਲੀ ਹੈ।" ਗੁਰੂ ਧਾਮਾਂ ਲਈ ਅਥਾਹ ਪਿਆਰ ਰੱਖਣ ਵਾਲੇ ਸਿੱਖਾਂ ਦੇ ਸਬਰ ਅਤੇ ਸ਼ਾਂਤਮਈ ਵੀਰਤਾ ਨੇ ਨਵਾਂ ਇਤਿਹਾਸ ਸਿਰਜ ਦਿੱਤਾ। ਸਰਕਾਰ ਕੁੜਿੱਕੀ ਵਿੱਚ ਫਸ ਗਈ। ਸਰਕਾਰ ਨੇ ਗੁਰਦੁਆਰਾ ਸਾਹਿਬ ਦੇ ਰਾਹ ਵਾਲੀ ਚੌਂਕੀ ਉਠਾ ਲਈ, ਪਰ ਗ੍ਰਿਫਤਾਰੀਆਂ ਦਾ ਸਿਲਸਿਲਾ ਚੱਲਦਾ ਰਿਹਾ। ਇਸ ਮੋਰਚੇ ਦੌਰਾਨ ਦੋ ਹਜ਼ਾਰ ਸਿੱਖ ਬੁਰੀ ਤਰ੍ਹਾਂ ਜ਼ਖਮੀ ਹੋਏ। ਪੰਜ ਹਜ਼ਾਰ ਛੇ ਸੌ ਪੰਜ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਪੈਂਤੀ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਦੋ ਸੌ ਪੈਨਸ਼ਨ ਪ੍ਰਾਪਤ ਫੌਜੀ ਵੀ ਸ਼ਾਮਲ ਸਨ। ਤਸ਼ੱਦਦ ਦਾ ਇਹ ਸਿਲਸਿਲਾ ਤੇਰਾਂ ਸਤੰਬਰ ਉੱਨੀ ਸੌ ਬਾਈ ਈਸਵੀ ਨੂੰ ਉਦੋਂ ਬੰਦ ਹੋਇਆ, ਜਦੋਂ ਪੰਜਾਬ ਦੇ ਗਵਰਨਰ ਸਰ ਐਡਵਰਡ ਮੈਕਲੇਗਨ ਨੇ ਗੁਰੂ ਕੇ ਬਾਗ਼ ਜਾ ਕੇ ਅੱਤਿਆਚਾਰ ਨੂੰ ਦੇਖਿਆ ਅਤੇ ਇਸ ਦੇ ਪੱਕੇ ਹੱਲ ਲਈ ਭਾਰਤ ਦੇ ਗਵਰਨਰ ਜਨਰਲ ਲਾਰਡ ਰੀਡਿੰਗ ਨੂੰ ਸ਼ਿਮਲੇ ਜਾ ਮਿਲੇ। ਇਸ ਕੰਮ ਲਈ ਉਹਨਾਂ ਨੇ ਸਰ ਗੰਗਾ ਰਾਮ ਦੀ ਮਦਦ ਲਈ, ਜਿਸ ਨੇ ਸਤਾਰਾਂ ਨਵੰਬਰ ਉੱਨੀ ਸੌ ਬਾਈ ਈਸਵੀ ਨੂੰ ਗੁਰੂ ਕੇ ਬਾਗ਼ ਦੀ ਜ਼ਮੀਨ ਪੱਟੇ ਤੇ ਲੈ ਲਈ ਅਤੇ ਸਰਕਾਰ ਨੂੰ ਲਿਖ ਕੇ ਦੇ ਦਿੱਤਾ ਕਿ ਉਸ ਨੂੰ ਨਾ ਤਾਂ ਕਿਸੇ ਪੁਲਿਸ ਦੇ ਸਹਾਇਤਾ ਦੀ ਲੋੜ ਹੈ ਅਤੇ ਨਾ ਹੀ ਉਹ ਸਿੱਖਾਂ ਨੂੰ ਬਾਗ਼ ਵਿੱਚੋਂ ਲੰਗਰ ਵਾਸਤੇ ਲੱਕੜ ਲੈ ਕੇ ਜਾਣ ਤੋਂ ਰੋਕਣਾ ਚਾਹੁੰਦਾ ਹੈ। ਇਸ ਤਰ੍ਹਾਂ ਮਹਾਨ ਕੁਰਬਾਨੀਆਂ ਦੇਣ ਅਤੇ ਅੱਤ ਦੇ ਤਸੀਹੇ ਝੱਲਣ ਉਪਰੰਤ ਗੁਰੂ ਕੇ ਬਾਗ਼ ਦਾ ਪ੍ਰਬੰਧ ਸਿੱਖ ਸੰਗਤਾਂ ਨੂੰ ਪ੍ਰਾਪਤ ਹੋਇਆ। ਕੁਝ ਚਿਰ ਮਗਰੋਂ ਇਸ ਮੋਰਚੇ ਦੇ ਸਾਰੇ ਕੈਦੀ ਵੀ ਸਰਕਾਰ ਨੂੰ ਰਿਹਾਅ ਕਰਨੇ ਪਏ। ਜਿਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜ਼ਾਲਮ ਮੁਗਲ ਹਕੂਮਤ ਦਾ ਨਾਸ਼ ਕਰਨ ਲਈ ਅੱਤ ਦੇ ਜ਼ੁਲਮ ਨੂੰ ਸ਼ਾਂਤਮਈ ਢੰਗ ਨਾਲ ਆਪਣੇ ਤਨ ਉੱਪਰ ਹੰਢਾ ਕੇ ਲੋਕਾਂ ਦੀ ਸੁੱਤੀ ਜ਼ਮੀਰ ਨੂੰ ਜਗਾਇਆ, ਉਸੇ ਤਰ੍ਹਾਂ ਗੁਰੂ ਕੇ ਬਾਗ਼ ਦੇ ਮੋਰਚੇ ਦੌਰਾਨ ਅੰਗਰੇਜ਼ ਹਕੂਮਤ ਦਾ ਅੱਤ ਦਾ ਤਸ਼ੱਦਦ ਸਹਿ ਕੇ ਸਿੰਘਾਂ ਦੀਆਂ ਕੁਰਬਾਨੀਆਂ ਨੇ ਭਾਰਤ ਦੀ ਆਜ਼ਾਦੀ ਦਾ ਰਾਹ ਪੱਧਰਾ ਕਰ ਦਿੱਤਾ। ਗੁਰਦੁਆਰਾ ਸੁਧਾਰ ਲਹਿਰ ਪ੍ਰਫੁੱਲਤ ਹੋਈ। ਸਿੱਖਾਂ ਨੇ ਵਾਰੋ-ਵਾਰੀ ਸਾਰੇ ਗੁਰਧਾਮ ਅੰਗਰੇਜ਼ ਹਕੂਮਤ ਦੇ ਕਬਜ਼ੇ ਵਿੱਚੋਂ ਛੁਡਾ ਕੇ ਸੰਗਤੀ ਪ੍ਰਬੰਧ ਵਿੱਚ ਲੈ ਆਉਂਦੇ। ਸਿੱਖਾਂ ਦੀ ਵੱਧ ਰਹੀ ਜਥੇਬੰਦਕ ਤਾਕਤ ਦੇਖ ਕੇ ਉਹ ਅੰਗਰੇਜ਼ ਸਰਕਾਰ ਨੂੰ ਵੀ ਝੁਕਣਾ ਪਿਆ ਅਤੇ ਸ੍ਰੀ ਦਰਬਾਰ ਸਾਹਿਬ ਦੇ ਤੋਸ਼ੇਖਾਨੇ ਦੀਆਂ ਚਾਬੀਆਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤੀਆਂ। ਮਹਾਤਮਾ ਗਾਂਧੀ ਨੇ ਵੀ ਸਿੱਖਾਂ ਦੀ ਇਸ ਜਿੱਤ ਨੂੰ ਭਾਰਤ ਦੀ ਆਜ਼ਾਦੀ ਦੀ ਪਹਿਲੀ ਜਿੱਤ ਲਿਖਿਆ, ਜਿਸ ਨੇ ਸਮੁੱਚੇ ਦੇਸ਼ ਦੀ ਆਜ਼ਾਦੀ ਲਈ ਦੇਸ਼ ਵਾਸੀਆਂ ਦਾ ਮਨੋਬਲ ਉੱਚਾ ਕੀਤਾ। ਪੰਡਤ ਮਦਨ ਮੋਹਨ ਮਾਲਵੀਆ ਜੀ ਨੇ ਵੀ ਸਿੱਖਾਂ ਦੀਆਂ ਮਹਾਨ ਕੁਰਬਾਨੀਆਂ ਤੋਂ ਪ੍ਰਭਾਵਿਤ ਹੁੰਦਿਆਂ ਹਰ ਹਿੰਦੂ ਪਰਿਵਾਰ ਨੂੰ ਆਪਣਾ ਵੱਡਾ ਬੱਚਾ ਸਿੱਖ ਸਜਾਉਣ ਲਈ ਪ੍ਰੇਰਿਤ ਕੀਤਾ, ਕਿਉਂਕਿ ਗੁਰਬਾਣੀ ਦੀ ਗੁੜ੍ਹਤੀ ਮਿਲ ਜਾਣ ਨਾਲ ਮਨੁੱਖ ਅੰਦਰ ਇਹੋ ਜਿਹੀ ਤਾਸੀਰ ਫੁੱਟਦੀ ਹੈ, ਜਿਸ ਸਦਕਾ ਉਹ ਸਰਬੱਤ ਦੇ ਭਲੇ ਲਈ ਆਪਾ ਵਾਰਨ ਲਈ ਤਿਆਰ ਬਰ ਤਿਆਰ ਰਹਿੰਦਾ ਹੈ। ਅੰਤ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਦਾ ਇਹ ਇਤਿਹਾਸ ਦੱਸਦਾ ਹੈ ਕਿ ਉਹਨਾਂ ਅੰਦਰ ਗੁਰਧਾਮਾਂ ਪ੍ਰਤੀ ਕਿੰਨਾ ਕੁ ਪਿਆਰ ਸੀ ਅਤੇ ਉਹ ਗੁਰੂ ਕੌਮ ਅਤੇ ਸਮਾਜ ਲਈ ਆਪਾ ਨਿਛਾਵਰ ਕਰਨ ਲਈ ਕਿਵੇਂ ਤਿਆਰ ਬਰ ਤਿਆਰ ਰਹਿੰਦੇ ਸਨ। ਉਹਨਾਂ ਦੀ ਇਸ ਚੜ੍ਹਦੀ ਕਲਾ ਦਾ ਮੂਲ ਸੋਮਾ ਉਹਨਾਂ ਦੀ ਗੁਰਬਾਣੀ ਵਿੱਚ ਵਿਸ਼ਵਾਸ ਅਤੇ ਗੁਰੂ ਦਾ ਇੱਕ ਇੱਕ ਬਚਨ ਆਪਣੇ ਜੀਵਨ ਵਿੱਚ ਅਪਣਾਉਣ ਦਾ ਚਾਅ ਸੀ। ਆਓ ਅਸੀਂ ਵੀ ਗੁਰਬਾਣੀ ਨਾਲ ਜੁੜੀਏ ਅਤੇ ਆਪਣੇ ਬਜ਼ੁਰਗਾਂ ਦੀ ਤਰ੍ਹਾਂ ਸਚਿਆਰ ਮਨੁੱਖਾਂ ਦਾ ਕਾਫਲਾ ਤਿਆਰ ਕਰਕੇ ਖੁਸ਼ਹਾਲ ਸਮਾਜ ਦੀ ਸਿਰਜਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।